ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਬੰਦੇ ਪਹੁੰਚ ਗਏ ਆਪਣੇ ਮਿਸਤਰੀ, ਉਧਰ ਸੋਨੀ ਵੀ ਲੱਗਿਆ ਵਾ। ਜਿਹੜੇ ਵਾਧੂ ਗਾਡਰ ਆ ਉਹ ਵੱਢਣ। ਇਧਰ ਬਨੇਰਾ ਬੰਨਣ ਲੱਗਿਆ ਬੰਦਾ ਸਾਡਾ ਇੱਧਰ। ਇੱਟਾਂ ਪੜ ਦੇਣੀਆਂ ਉਹਨੇ ਸਾਰੀਆਂ ਹੀ। ਚੱਲ
ਇਹਨਾਂ ਦਾ ਕੰਮ ਪੂਰਾ ਹੋ ਗਿਆ।
ਇੱਥੇ ਹੀ ਰੱਖ ਲੈ ਇਹਨਾਂ ਦੀ ਬਨੇਰਾ ਬੰਨ੍ਹਦੇ ਹੇਠਾਂ ਤੇ ਲਿਆਉਣੇ ਨਾਲੋਂ। ਆ ਤੇੜਾ ਆਈਆਂ ਇੱਕ ਦੋ ਕਿਹਦੇ ਆਪਾਂ ਨੇਰੂ ਪਾ ਦੇਣਾ ਹਨਾ। ਹੂੰ,
ਇਹਦਾ ਧੁੱਪਾਂ ਚ ਹੋ ਜਾਂਦਾ ਬਾਈ।
ਗਰਮੀ ਜ਼ਿਆਦਾ ਹੈ।
ਇਹਦਾ ਪਲੇਟ ਤਾਂ ਤਪਦੀ ਹੁੰਦੀ ਆ, ਤਾਂ ਹਵਾ ਨਿਕਲਦੀ ਜਾਂ ਸੁੱਕਦਾ ਇਕੱਠਾ ਹੁੰਦਾ ਲੈਂਟਰ 'ਚ, ਫਿਰ ਇਹ ਹੋ ਜਾਂਦੀ ਆ।
ਹੂੰ, ਚੱਲ ਕੋਈ ਨਹੀਂ, ਚਲੋ ਬਾਕੀ ਅੱਜ ਦੇਖਦੇ ਆ ਹੁਣ ਕਿਆ ਕਿਆ ਕੰਮ ਨਿਬੜਦਾ, ਕਿਹੜਾ ਕੰਮ ਸ਼ੁਰੂ ਕਰੀਏ ਪਹਿਲਾਂ ਤਾਂ ਇਹ ਸੋਚਦੇ ਆ ਕਿ
ਪਹਿਲਾਂ ਬਨੇਰਾ ਵਧੀਆ, ਫਿਰ ਕਾਂਡੀ ਪਾਸਾ ਕਰ ਲੂਗਾ ਉਧਰ।
ਫੇਰ ਦੇਖਦੇ ਆ। ਹੂੰ, ਤਾਂ ਹੀ ਸੋਨੀ ਨੂੰ ਕਹਿੰਦਾ ਮੈਂ ਵੱਢਦੇ ਅਸੀਂ ਕਾਂਡੀ ਪਲਾਸਟਰ ਮਾਰ ਦੂੰਗਾ ਉਧਰ।
ਉਸ ਤੋਂ ਬਾਅਦ ਹਾਂ, ਫਿਰ ਆ ਕੱਲ ਨੂੰ ਦੇਖਦੇ ਆ ਜੇ ਹੋ ਗਿਆ ਅੱਜ।
ਆਹ ਕੱਲ੍ਹ ਨੂੰ ਖੋਲੀ ਨੂੰ ਸ਼ੁਰੂ ਕਰਦੇ ਆ। ਜਿੱਦਣ ਦੇ ਛੋਲੇ ਪਟੇ ਆ ਜੀ ਉਦਣ ਦੇ ਮੀਂਹ ਨੇ ਬੱਸ ਕਰਾਈ ਵੀ ਆ, ਖੋਲਣ ਦਾ ਟਾਈਮ ਹੀ ਨਹੀਂ ਦਿੰਦਾ। ਜੇ ਅੱਜ ਦੀ ਦਿਹਾੜੀ ਧੁੱਪਾਂ ਲੱਗੇ ਤਾਂ ਮਾੜਾ ਜਿਹਾ ਮੈਨੂੰ ਉਮੀਦ ਆ ਵੀ ਸ਼ਾਮ ਤੱਕ ਹੋਊਗੇ। ਬਾਕੀ ਦੇਖਦੇ ਸ਼ਾਮ ਨੂੰ ਟਰੈਕਟਰ ਫੇਰ ਕੇ, ਪਰ ਮੈਨੂੰ ਅੱਜ ਵੀ ਨਹੀਂ ਲੱਗਦਾ ਵੀ ਧੁੱਪਾਂ ਕੱਢੂਗਾ ਇਹ। ਘੜੀ 'ਚ ਬੱਦਲ ਆ ਜਾਂਦੇ ਆ, ਘੜੀ 'ਚ ਮੌਸਮ ਸਾਫ਼ ਹੋ ਜਾਂਦਾ। ਹਵਾ ਤੇਜ਼ ਚੱਲਦੀ ਦੱਖਣ, ਪਹਿਲਾਂ ਬੱਦਲ ਆ ਗਏ ਤੇ ਹੁਣ ਫੇਰ ਮੌਸਮ ਗੜਬੜ ਜਿਹੀ ਲੱਗਦਾ। ਧੁੱਪਾਂ ਨਹੀਂ ਨਾ ਨਿਕਲਦੀ, ਜੇ ਧੁੱਪਾਂ ਨਿਕਲੇ ਫੇਰ ਤਾਂ ਇਹਨੇ ਇੱਕ ਦਿਹਾੜੀ ਦਾ ਕੰਮ ਤਾਂ ਇਹ ਕੁੱਟਣੇ ਨੂੰ। ਹੁਣ ਬਾਕੀ ਦੇਖਦੇ ਆ ਕਿਆ ਬਣਦਾ ਅੱਜ ਸ਼ਾਮ ਤੱਕ। ਜੇ ਮੌਸਮ ਵਧੀਆ ਰਿਹਾ ਤਾਂ ਸ਼ਾਮ ਨੂੰ ਫਿਰ ਟਰੈਕਟਰ ਘੁਮਾ ਦਾਂਗੇ, ਪਰ ਹੁਣ ਵਜਨ ਘਟਦਾ ਜਾਂਦਾ ਕਿਉਂਕਿ ਹੌਲੇ ਪਈ ਜਾਂਦੇ ਆ। ਪਹਿਲਾਂ ਇੱਕ ਦੋ ਦਿਨ ਲੱਗ ਲਈ ਧੁੱਪਾਂ ਥੋੜੀ ਥੋੜੀ ਜੀ। ਬੋਲਾ ਥੱਲੇ ਤੇ ਕੱਢਦੇ ਜਿਹੜੇ ਗਿੱਲੇ ਆ ਕੋਈ ਥੱਲੇ ਤੇ ਪੱਟਦੇ ਐ ਨਾ ਆਏ ਹਾਂ, ਤਾਂ ਹੀ ਹਵਾ ਲੱਗਣੀ ਹੈ ਇਹਨਾਂ ਨੂੰ। ਸਮਝਾ ਦੇ ਦੇਵਰਾਜ ਨੂੰ ਆਪਣੀ ਭਾਸ਼ਾ 'ਚ। ਉਹ ਜੀ ਮੌਸਮ ਫੇਰ ਗੜਬੜ, ਛੋਲੇ ਵਿਚਾਰੇ ਫੇਰ ਅੰਦਰ ਦੇਵਰਾਜ।
क्या करिए, मौसम साथ नहीं देता है।
ਨਹੀਂ ਅੱਜ ਨਹੀਂ ਅੱਜ ਆਪਾਂ
हाँ, हो जाता क्लियर।
ਕਲੀਅਰ ਹੋ ਜਾਣਾ ਤੇ ਜੇ ਆਏ ਤਾਂ ਵੀ ਧੀਏ ਪੈਰ ਲੱਗੂਗੇ। ਮੈਂ ਕਿਹਾ ਰੋਪੜ ਤੇ ਆਏ ਤੇ ਜਦ, ਪਰ ਨਹੀਂ ਚੱਕ ਲਾ, ਉਹ ਵੀ ਪਏ ਆ ਖਾ ਲਾ।
हाँ,
ਪਰ ਮੌਸਮ ਨੇ ਸਾਰੇ ਹੀ ਕੰਮ ਖਰਾਬ ਕਰਿਆ ਪਿਆ। ਫੇਰ ਮਾਰੋ ਮਾਰ ਆ ਗਿਆ।
हम जाते हैं वहाँ फिर।
ਹੂੰ ਹਾਂ ਹਾਂ ਖੇਤ 'ਚ ਜਾਣਾ, ਉੱਥੇ ਚਾਹ ਪੀ ਕੇ ਜਾਈ। ਹੁਣ ਦੇਖਦੇ ਆ, ਚੱਲ ਕੋਈ ਨਹੀਂ। ਅੰਦਰ ਪੰਡਾ ਬੰਨ ਕੇ ਰੱਖਦੀਆਂ ਹੁਣ ਆਏ ਵੀ ਸੁੱਕੇ ਆ ਜਾਂ ਮਰਜ਼ੀ ਟਰੈਕਟਰ ਫੇਰ ਲਾਂਗੇ, ਸਮਝ ਗਏ। ਹੂੰ ਹੂੰ ਬਾਕੀ ਲਪਾਈ ਦਾ ਕੰਮ ਚੱਲਦਾ ਤਾਂ।
धूप लग गया ना बस।
ਹੂੰ ਬਾਕੀ ਦੇਖਦੇ ਆ ਹੁਣ ਲਪਾਈ ਦਾ ਚੱਲਦਾ ਕਿ ਰੁਕਦਾ ਇਹ ਵੀ ਮੀਂਹ ਗੱਲ। ਹੈ ਛੋਟੂ, ਮੈਂ ਇਹ ਵੀ ਰੁਕ ਜਾਣਾ ਮੀਂਹ ਗੱਲ ਲਪਾਈ ਦਾ ਵੀ, ਹੋਰ ਕੰਮ ਵੀ ਨਹੀਂ ਆਪਾਂ ਕੋਲ ਕੋਈ। ਚੱਲ ਦੇਖਦੇ ਆ।
ਬੜੀ ਟੇਪਰ ਬਣਾਈ ਹੈ ਚੜਾਈ, ਬੰਦਾ ਚੜ ਵੀ ਨਹੀਂ ਹੁੰਦਾ ਇਹ ਨੂੰ।
ਟੇਪਰ ਪੇਪਰ ਤੋ
ਹੂੰ ਟਰੈਕਟਰ ਚੜੂ ਆਪਾਂ ਨੂੰ ਤਾਂ ਬਸ।
ਤੇ ਤੇ ਚੜ੍ਹ ਨਹੀਂ ਹੋਇਆ
ਹਾਂ, ਪੈਰੇ ਉਹਦੇ ਤਾਂ ਲੱਗਿਆ।
ਕਾਤੇ?
ਮੈਂ ਸਕੂਲ ਵਿੱਚ ਤੇ ਆਇਆ
ਤੂੰ ਵੀ ਸਕੂਲ ਜਾਇਆ ਹੁੰਦਾ?
ਜਾ ਕੇ ਆਂਦਾ ਮੈਂ।
ਮੈਨੂੰ ਤਾਂ ਲੱਗਦੀ ਨਹੀਂ, ਮੈਨੂੰ ਤਾਂ ਲੱਗਦਾ ਘੋੜਿਆਂ ਮਗਰੇ ਫਿਰੀ ਜਾਂਦਾ।
ਨਾ ਨਾ, ਸਕੂਲ ਵੀ ਜਾਂਦਾ ਮੈਂ।
ਹਾਂ, ਟਰੈਕਟਰ ਬਹੁਤ ਗਾਂ ਲੈ ਜਾ ਕੇ ਖੜਾਉਂਦੇ ਆ।
ਉਧਰ ਰਗੜਾ ਆਇਆ ਫਿਰ।
ਮੈਂ ਕਹਿੰਦਾ ਟਰੈਕਟਰ ਬਾਰੇ ਸੌਂਦੇ ਆ ਰਾਤ ਨੂੰ।
ਕੌਣ?
ਤੁਸੀਂ
ਟਰੈਕਟਰ ਕੋਲੇ ਹੁੰਦਾ।
ਦੇਤਾ ਸੀ ਕਿੱਥੇ ਲੈ ਜਾ ਕੇ ਖੜਾਉਂਦੇ ਆ? ਉਹ ਕਰਨਾ ਕਦ?
ਹਾਂ, ਇੱਧਰ ਕੰਮ ਸ਼ੁਰੂ ਕਰ ਲੈਣਾ ਸੀ ਵੀ। ਹਾਂ, ਮਿਸਤਰੀ ਮਿਸਤਰੀ ਵਿਹਲੇ ਹੋਣ ਦੇ ਤੇਰੇ ਵਾਲੇ।
ਮੇਰੇ ਵਾਲਾ ਮਿਸਤਰੀ ਕਿੱਥੇ ਵਿਹਲਾ ਹੋਣਾ?
ਬਾਅਦ ਨਹੀਂ ਹੁੰਦੀ।
ਲੈ ਇਹ ਤਾਂ ਬਹਿ ਦੋ ਸਾਈਆਂ ਫੜੀ ਬੈਠਾ
ਮੈਂ ਤਾਂ ਆਪ ਇੱਕ ਸਾਈ ਦਿੱਤੀ ਹੋਈ ਹੈ, ਦੂਜੀ ਸਾਈ ਮੇਰੀ ਆ, ਪਹਿਲੀ ਤੇਰੀ, ਦੂਜੀ ਮੇਰੀ।
ਹੈ। ਇਹ ਨਹੀਂ ਇਹ ਨਹੀਂ ਵਿਹਲਾ ਹੋਣਾ ਹੈਗਾ,
ਬਾਅਦ ਨਹੀਂ ਹੋਊਗਾ ਚੱਲ ਜਦ ਮਰਜ਼ੀ ਬਾਹਰ ਜਦ ਵਿਹਲਾ ਹੋਊਗਾ ਫਿਰ ਪਾਉਂਦੀ।
ਇਹ ਨਹੀਂ ਵਿਹਲਾ ਹੋਣਾ, ਇਹ ਭੁੱਲ ਜਾ ਤੂੰ।
Shed ਵਧੀਆ ਹੱਥ ਪਾ ਲਿਆ।
ਹੈਂ, Shed ਠੀਕ ਆ,
ਇੱਧਰਲੇ ਵੀ ਠੀਕ ਆ।
ਪਰ ਰੈਂਪੇ ਜ਼ਿਆਦਾ ਹੋ ਗਿਆ ਉੱਚਾ।
ਰੈਂਪੇ ਜ਼ਿਆਦਾ ਉੱਚਾ ਹੋ ਗਿਆ।
ਦੇਖ ਤਾਂ ਉੱਚਾ
ਟਰਾਲੇ ਟਰੂਲੇ ਨੂੰ ਬਣਾਇਆ ਨਾ ਅੰਦਰ।
ਟਰਾਲਾ ਨਹੀਂ ਇੱਧਰ ਨੂੰ ਆਉਣਾ ਪਊਗਾ।
ਟਰੈਕਟਰ ਤਾਂ ਆਉਂਗਾ ਹੀ।
ਹਾਂ ਖਾਲੀ ਆ ਜੇ ਕਰਨੀ ਚੀਜ਼, ਜਿਕਣਾ ਖਾਲੀ ਟਰਾਲਾ, ਖਾਲੀ ਟਰੈਕਟਰ, ਕੱਖਾਂ ਦਾ ਰੇੜਾ ਰੂੜਾ,
ਉਹੀ ਤਾਂ ਨਾ, ਛੇਤੀ ਆਣਾ ਬੰਦੇ ਦਾ ਉੱਧਰ ਤੇ ਆਏ ਐ ਹੋਇਆ ਕਰਨਾ।
ਬਾਹੀ ਇਹੀ ਜਿਹੀ ਚੀਜ਼ ਆਉਣੀ ਆ ਉਰੇ।
ਆਹ ਠੀਕ ਹੈ, ਇੱਧਰ ਗੱਡੀ ਗੁੱਡੀ ਵੜ ਕੇ ਅੰਦਰ ਸਿੱਧਾ ਖੜ ਜਾ ਨਹੀਂ।
ਬਾਹ ਇੱਧਰ ਤੇ ਲੈ ਜਾ, ਉੱਧਰ ਲੰਘ ਜਾ।
ਹੂੰ
ਕਿੰਨਵੀਂ ਕਲਾਸ ਚ ਹੋ ਗਿਆ?
ਮੈਂ ਦਸਵੀਂ ਚ ਦਸਵੀਂ ਚ ਹੋ ਗਿਆ।
ਲੈ ਪੇਪਰ ਹੁਣੇ ਫਿਰ ਤਾਂ ਹੋਊਗਾ। ਹਾਂ ਪੰਚ ਸਾਹਿਬ ਦੇ ਉੱਥੇ ਕੀ ਲਿਖੂੰਗਾ
ਬੋਰਡ ਤਾਂ ਮੇਰੀ ਦੋ ਵਾਰ ਹੋ ਲਈ ਹੈ, ਅੱਠਵੀਂ ਚ ਹੋ ਲਈ, ਹੁਣ ਦਸਵੀਂ ਚ ਫੇਰ ਤਿਆਰ ਆ।
ਹੈ? ਹਾਂ ਪਾਸ ਹੋ ਜੂ
ਆਜ ਹੋਇਆ ਨਾ ਅੱਠਵੀਂ ਚ ਆ, ਹੁਣ ਵੀ ਤਾਂ ਹੋਈ ਤਾਂ।
ਨਹੀਂ ਸਿਫਾਰਸ਼ ਲਾ ਦੀ ਬੀਡੀਪੀਓ ਦੀ।
ਪਰ ਸਵਾਰ ਚ ਤਾਂ ਹਰੇਕ ਕੋਈ ਕਹਿੰਦਾ ਹੀ ਹੈ।
ਹਾਂ
ਸਵਾਰ ਚ ਅਸੀਂ ਘਰ ਲਵਾ ਕੇ ਗਿਆ ਫਿਰ ਕਰਨਾ ਕਿਆ।
ਦੇਖ ਲਾ।
ਹਾਂ, ਇੰਨਾ ਅਸੀਂ ਸਵਾਰ ਲਵਾਉਣੀ।
ਠੀਕ ਆ, ਓਕੇ ਰਿਪੋਰਟ ਆ Shed ਦੀ, Shed ਪਾਸ ਆ।
ਇਹ ਦਰਵਾਜ਼ਾ ਕਿੱਥੇ ਲੈਣਾ ਹੁਣ? ਓਕੇ ਜੀ ਓਕੇ। ਇਹ ਕਿੱਥੇ ਲੈਣਾ ਦਰਵਾਜ਼ਾ ਹੁਣ?
ਓਏ ਚਾਹੀਦਾ ਤੈਨੂੰ? ਇਹਦੇ ਉੱਪਰ ਲਾਉਣਾ, ਇਹਦੇ ਉੱਪਰ ਲਾਉਣਾ
ਨਾ ਨਾ, ਮੈਂ ਤਾਂ ਆਪ ਲੈਣਾ। ਕੋਈ ਨਾ, ਮੈਂ ਤਾਂ ਆਪ ਲੈਣਾ।
ਲੱਕੜੀ ਦਾ।
ਨਾ ਨਾ, ਦੂਆ ਲੋਹੇ ਵਾਲਾ।
ਹਾਂ ਉਹ ਪਿਆ ਉਧਰ ਲੋਹੇ ਦਾ ਵੀ, ਮਾਰ ਲਾ ਸੌਦਾ।
ਸੌਦਾ ਸੁਦਾ ਉਹ ਨਹੀਂ ਮਾਰਨਾ, ਬੜੇ ਵਾਲਾ ਮਾਰ, ਅੱਠ ਫੁੱਟਾ ਲੈਣਾ।
ਹਾਂ ਇੱਕ ਨਹੀਂ ਚੱਕ ਕੇ ਲੈ ਜਾਣਾ। ਅੱਠੇ ਉਹ ਦਸ ਆ, ਉਹ ਉਹਦੇ ਖੜਾ, ਉਹ ਉਹਦੇ ਕੰਧ ਗੱਲ।
ਕਿਹੜਾ ਛੋਟਾ?
ਹੂੰ
ਉਹ ਹੁਣ ਥੋੜਾ ਜਿਹਾ ਗੱਲ ਕਰਦਾ, ਮੈਂ ਦੂਏ ਬੜੇ ਦੀ ਗੱਲ ਕਰਦਾ।
ਉਹ ਇਹੀ ਹੈ ਲੋਹੇ ਦਾ ਪਤੰਦਰਾ, ਉਹ ਉਹਦੇ ਪਿੱਛੇ ਖੜਾ ਦਸ ਫੁੱਟ ਦਾ।
ਆਈ ਕੀ ਹੈ ਫਾਈਬਰ ਲਵਾ ਦੇ ਆਪਾਂ ਪਲਾਸਟਿਕ ਵਾਲੀ,
ਇਹ ਨਹੀਂ ਵਾਰੀ ਆਉਣ ਦਿੰਦਾ ਬੋਲੇ।
ਪਲਾਸਟਿਕ ਵਾਲੀ ਫਾਈਬਰ ਲਵਾ ਦੇ। ਮੈਂ ਗੇਟ ਦੀ ਗੱਲ ਕਰਦਾ ਮੈਂ ਤੁਹਾਡੇ ਵਾਲੀ ਜਾਲੀ ਦੀ।
ਇਹਦੇ ਪਰ ਫਾਈਬਰ ਲਵਾ ਦੀ ਹੈ।
ਹਾਂ, ਵਧੀਆ ਲੱਗਣਾ। ਜਿਹੜੀ ਉਹ ਹੁੰਦੀ ਆ ਨਾ ਚੱਕ ਕੇ, ਉਹ ਨਹੀਂ ਹੁੰਦੀ।
ਚੱਲ ਕੋਈ ਨੀ। ਹਾਂ ਮੈਂ ਕਹਿੰਦਾ ਚਾਦਰੇ ਟੀਨਾ ਹੀ ਲਾ ਦੀ, ਬਥੇਰੀਆਂ ਪਈਆਂ ਵੱਢ ਕੇ।
ਨਾ ਨਾ, ਟੀਨਾ ਦਾ ਨਹੀਂ ਗੱਲ ਬਣਨੀ, ਟੀਨਾ ਦਾ ਨਹੀਂ ਗੱਲ ਬਣਨੀ ਬਾਈ।
ਲੈ ਹਾਂ ਪੈਸੇ ਬਹੁਤ ਲੱਗਣੇ ਫਾਈਬਰ ਪਰ, ਟੀਨਾ ਹੀ ਠੀਕ ਆ। ਆ ਚੱਲੀਏ ਹੁਣ।
ਟੀਨਾ ਦਾ ਅੰਦਰ ਤਾਂ ਠੀਕ ਆ, ਠੰਡਾ ਰਹਿੰਦਾ ਟੀਨਾ ਦਾ।
ਹਾਂ ਚੱਲ ਕੋਈ ਨਹੀਂ,
ਅੱਜ ਆਊ ਅੱਜ
ਲਪਾਈ ਲੱਗੇ ਵੀ ਕਰਨ, ਉੱਪਰ ਤੇ ਮੀਂਹ ਦੀ ਸੰਭਾਵਨਾ।
ਸਾਈ ਲੈਣੀ ਕਿ ਨਹੀਂ ਤੇ ਹੁਣ
ਉਹ ਤੇਰਾ ਨਹੀਂ ਜਾਣਾ ਇਹਨੇ ਯਾਰ, ਹਲੇ ਤਿੰਨ ਕੰਮ ਪਏ ਆ, ਤਿੰਨ
ਹੈਂ
ਤਿੰਨ ਕੰਮ ਕੱਢ ਕੇ ਤਿੰਨ ਕੰਮ ਕੱਢਣੇ ਆ,
ਜਣਿਆਂ ਦੇ, ਫੇਰ ਤੇਰੇ ਕਿ ਨਹੀਂ ਆ।
ਤਿੰਨ ਤੰਨ ਦਾ ਕੋਈ ਨਹੀਂ ਹੈਗਾ।
ਚੌਥਾ ਕੰਮ ਤੇਰਾ।
ਇਹਦੇ ਆਪਣਾ ਹੀ ਬੰਦਾ ਹੁਣ ਛੱਡ ਦੇ ਯਾਰ ਇਹਨੂੰ ਯਾਰ, ਫਿਰ ਕਰ ਲਈ ਆ ਰਹਿਣ ਦੇ ਘਰ ਅਗਲਾ ਕਰ ਲੈ ਸਾਡੇ
ਹੈ। ਸਾਰੇ ਬੰਦੇ ਆਪਣੇ ਹੀ ਆ, ਤੂੰ ਵੀ ਹੁਣ ਆਪਣਾ ਪੰਚ ਆ ਪਿੰਡ ਦਾ।
ਆ ਦੂਜਾ ਘਰ ਪਹਿਲਾਂ ਉੱਧਰ ਵੇ, ਦੂਆ ਇੱਧਰ।
ਹੁਣ ਕਰਾਂ ਕਿਆ ਹੁਣ, ਸਾਰੇ ਪਾਸੇ ਮੈਂ ਇਕੱਲਾ ਬੰਦਾ ਹੈ। ਜੇ ਹੋਵੇ ਦੋ ਮਿਸਤਰੀ ਫੇਰ ਤਾਂ ਐਂ ਹੁੰਦਾ ਵੀ ਇੱਕ ਉੱਧਰ ਲਾ ਤਾ
ਆਪਣਾ ਡੁਪਲੀਕੇਟ ਬਣਾ ਲੈ, ਡੁਪਲੀਕੇਟ ਬਣਵਾ ਲੈ ਆਪਣਾ।
ਹਾਂ ਉਹ ਤਾਂ ਮੈਨੂੰ ਇੱਕ ਆਏ ਨਾਲ ਲੱਗ ਕੰਮ ਕਰਾ।
ਹਵਾ ਚੱਲ ਪਈ, ਮੀਂਹ ਆਊਗਾ। ਲਓ ਜੀ, ਇੱਧਰ ਕੰਧ ਨੂੰ ਲੱਗੇ ਤੇ ਅੱਜ ਲਪਾਈ ਕਰਨ।
ਤੇਰੇ ਚੇਲੇ ਨਹੀਂ ਕੰਮ ਕਰਦੇ।
ਚੇਲੇ ਯਾਰ ਮੇਰੇ ਬਾਹਰ ਚਲੇ ਗਏ।
ਮੌਸਮ ਬਹੁਤ ਗੜਬੜ, ਚੇਲੇ ਭੱਜ ਗਏ ਸਾਰੇ ਇਹਦੇ। ਜਾ ਤੂੰ ਭੇਜੇ ਇਹਨਾਂ ਦਾ ਮੀਂਹ ਚ, ਜਾ ਜਾ।
ਦਰਖਤ
ਗੁਰੂ ਇਕੱਲਾ ਹੀ ਰਹਿ ਗਿਆ, ਚੇਲੇ ਭੱਜ ਗਏ।
ਉਹ ਤੁਹਾਡਾ
ਨੇਰੀ ਕਰਦਾ ਦੇਖ ਲੈ, ਜਾਂ ਭੱਜ ਜਾ
ਚੇਲਿਆਂ ਦਾ ਕੋਈ ਭਰੋਸਾ ਨਹੀਂ ਹੈਗਾ।
ਕਿਤੇ ਤੇ ਲਪਾਈ ਕਰੀਏ, ਮੀਂਹ ਆ ਜਾਵੇ। ਚੱਲ ਥੱਲੇ।
ਦਿਹਾੜੀ ਵਾਲੇ ਹੋਣੇ
ਨਾ ਇਹਦਾ ਝੜਨਾ ਨਹੀਂ, ਜੇ ਮੀਂਹ ਪੈ ਵੀ ਗਿਆ ਨਾ ਬਸ ਦਸ ਮਿੰਟ ਲੰਘਣੇ ਚਾਹੀਦੇ ਆ।
ਬਾ ਠੀਕ ਆ,
ਬੜੀ ਹੱਥ ਦੇ ਜਿਹੜੇ ਨਾਲ ਦੀ ਨਾਲ ਸੁੱਕੀ
ਜਾਂ ਹੁਣੀ ਵੀ ਪੈ ਜਾ, ਹੁਣੀ ਝੜ ਦੇਣਾ ਇਹ ਠੰਡਾ ਦੇਖ ਲੈ।
ਜਾ ਭੱਜ ਜਾ ਸਾਇਆ।
ਫਿਰ ਅਸੀਂ ਫਿਰ ਤਰਪਾਲ ਪਾਉਂਗੇ ਨਹੀਂ ਨਾ, ਅਸੀਂ ਕੋ ਕਰੂਗੇ
ਤਰਪਾਲ ਇੱਕ ਮਿੰਟ ਵਿੱਚ ਬਹਿ ਜਾਂਦੀ ਹੈ।
ਕੋਈ ਨਹੀਂ ਵਾਰੀ ਆਉਣ ਦੇਣੀ ਤੈਨੂੰ ਪੰਚ ਨੇ ਯਾਰ।
ਹਾਂ, ਤਰਪਾਲ ਇੱਕ ਮਿੰਟ ਵਿੱਚ ਬਹਿ ਜਾਂਦੀ ਲੱਤ ਮੈਨੂੰ।
ਉਹ ਕਿੰਨਾ ਰੌਲਾ ਪਾਉਂਦਾ ਰੱਬ,
ਮੈਂ ਬੋਲ ਕਰਨਾ ਤਾਂ ਬਰਰ ਕਰਦਾ।
ਦੇਖਤਾ ਸਹੀ। ਇਹਨੇ ਤੁਹਾਨੂੰ ਲਪਾਈ ਕਰਾ ਦੇਣੀ ਸੌਤੇ, ਬਾਅਦ ਚ ਤਾਰ ਦੇਣੀ।
ਹਾਂ, ਤਾਰਦਾ ਨਹੀਂ ਹੈਗਾ ਐ ਤਾਂ ਹੁਣ ਪਾਣੀ ਗਿਰ ਜਾਣਾ ਕੋਈ ਚੱਕਰ।
ਉਹ ਉੱਥੇ ਅਸੀਂ ਉਹ ਕੰਧ ਨੂੰ ਕਰੀ ਲਪਾਈ ਜਿਹੜੀ ਇੱਧਰਲੀ ਸਾਈਡ ਵਾਲੀ ਮਕਾਨ ਦੀ, ਆਹੀ ਮਤਲਬ ਆਹੀ ਦਿਨ ਤੇ ਸਮਝ ਲਾ, ਮਈ ਦਾ ਮਹੀਨਾ ਤਾਂ।
ਹਾਂ, ਅੱਛਾ ਠੀਕ ਆ।
ਸ਼ਾਮ ਨੂੰ ਕੰਧ ਨੂੰ ਲਪਾਈ ਕਰਤੀ ਸਾਰੀ ਨੂੰ, ਸਵੇਰ ਦੇ ਲੱਗੇ ਵਿਆ ਨੇ।
ਹਾਂ ਅੱਛਾ
ਸ਼ਾਮ ਨੂੰ ਇਹ ਜੁੰਤੇ ਬਾਅਦ ਇੰਨਾ ਮੀਂਹ ਆਇਆ, ਸਾਰੀ ਉਹ ਕੰਧ ਥੱਲੇ।
ਹਾਂ
ਹੂੰ ਦੁਬਾਰੇ ਫੇਰ ਕਰੀ, ਥੱਲੇ ਸਮੈਂਟ ਸਮੈਂਟ ਕਰਤਾ ਜਿੰਨੀ।
ਅੱਛਾ, ਫੇਰ ਦੁਬਾਰੇ ਕਰਿਆ ਉਹ ਤਾਂ ਹੀ ਉਹ ਛਪੇ ਬੈਠੇ ਖਾਲੇ ਉੱਪਰ ਜੇ।
ਹਾਂ, ਖਲੇਪੜ ਜਿਹੜੇ ਪਏ ਤੇ ਥੱਲੇ ਉਹ ਤਾਂ ਹੀ ਤੇ ਉਹ ਸਾਰਾ,
ਹਾਂ ਹਾਂ ਠੀਕ ਆ ਠੀਕ ਆ ਠੀਕ ਆ। ਮੈਂ ਵੀ ਕਹੀ ਜਾਂਦਾ, ਮੈਂ ਕਿਹਾ ਇਹਨਾਂ ਦਾ ਮਸਾਲਾ ਗੇਟ ਛੱਡ ਨਹੀਂ ਸਕਦਾ ਕੋਈ।
ਹਾਂ ਇੰਨਾ ਮਸਾਲਾ ਨਹੀਂ ਦਾ, ਉਹ ਸਾਰਾ ਹੀ ਥੱਲੇ ਗਿਰ ਗਿਆ ਜਿੰਨੀ ਲਪਾਈ ਕਰੀ ਤੀ ਅਸੀਂ।
ਠੀਕ ਆ,
ਫੇਰ ਉਹ ਤੇ ਬਾਅਦ ਦੁਬਾਰਾ ਹੋਇਆ ਉਹ। ਲੋ ਜੀ, ਉਧਰ ਲਪਾਈ ਦਾ ਕੰਮ ਵੀ ਚੱਲਦਾ, ਉਧਰ ਮੀਂਹ ਵੀ ਆ ਗਿਆ ਕਿਣੀਆਂ। ਓਕੇ, ਮੀਂਹ ਵੀ ਆ ਗਿਆ ਭਾਈ। ਹੁਣ ਕੋਈ ਅੰਦਰ ਵੀ ਜਗ੍ਹਾ ਨਹੀਂ ਹੈਗੀ ਜਿੱਥੇ ਅੰਦਰ ਲੱਗ ਜਾਈਏ ਲਪਾਈ ਕਰਨ।
ਬਾਕੀ ਆ ਕੋਈ ਗੱਲ ਨਹੀਂ, ਹੁਣ ਕਰੀਏ ਕਿਆ ਹੋਏ ਤਾਂ ਮੂਹਰੇ ਕਰ ਹੁਣ।
ਉਹੀ ਕਹਿੰਦਾ ਵੀ ਅੰਦਰ ਵੀ ਜਗ੍ਹਾ ਨਹੀਂ ਆਪਾਂ ਕੋਲ ਤਾਂ, ਨਹੀਂ ਅੰਦਰੇ ਲੱਗ ਜਾਂਦੇ ਕਿਸੇ ਖਲ ਖੁੰਝੇ 'ਚ। ਉਹ ਰਹਿੰਦੀ ਆ ਥੋੜੀ ਜੀ ਜਿਹੜੀ ਉਹਦੇ ਕੋਲ ਆਪਣੀ।
ਉਹ ਵੀ
ਹੂੰ ਬਾਕੀ ਤਾਂ ਸਾਰਾ ਨਿਬੜਿਆ ਬਈ ਆ ਅੰਦਰ ਤਾਂ।
ਚੱਲ ਕੋਈ ਨਹੀਂ, ਦੇਖ ਪਾ ਦੇ ਉੱਪਰ ਦੇ ਤਰੀਕਾ ਰੱਖ ਕੇ ਫੇਰ ਤੋਂ ਥੱਲੇ
ਦੇਖ ਹਲੇ ਹੈਂ
ਪਾ ਦੇ। ਅੱਬਲਾ ਜੇ ਆਇਆ ਜ਼ਿਆਦਾ, ਅੱਬਲਾ ਦਾ ਆਉਣਾ ਤਾਂ ਮੈਨੂੰ ਲੱਗਦਾ ਨਹੀਂ ਹੈ, ਇੰਨਾ ਮੀਂਹ ਤਾਂ ਹੈ ਨਹੀਂ, ਇਹਦਾ ਜਦੇ ਵਰਤ ਗਿਆ।
ਹਜ ਹੂੰ ਹੂੰ ਨਾਲੇ ਪੈਂਦਾ ਵੀ ਐ ਲੋਟ ਦਾ ਹਲੇ ਤਾਂ।
ਹੂੰ
ਚੱਲ ਕੋਈ ਨਹੀਂ, ਹਟ ਜਵੇ ਤਾਂ ਚੰਗੀ ਗੱਲ ਆ, ਨਹੀਂ ਤਾਂ ਫਿਰ ਇਹਦੀ ਮਰਜ਼ੀ ਆ। ਹੂੰ
ਹਾਂਜੀ।
ਕਾਹਦਾ ਹਿਸਾਬ ਲਾਈ ਜਾਂਦੇ ਬੈਠੇ?
ਕਰਦੇ ਦਾ ਜੀ Shed ਦਾ।
ਲੈ
ਲਿਖ ਕੇ ਹਟਿਆ ਬਾਬਾ ਜੀ ਦੀ ਕਾਪੀ ਜੱਜ ਦੇ ਖਾਤੇ।
ਆਪੀਆਂ ਵੀ ਦੋ ਦੋ ਲੱਗੀਆਂ ਹੋਈਆਂ ਵੀਹ ਖਾਤੇ। ਮੀਂਹ ਹਟ ਗਿਆ ਦੇਖ ਲਾ, ਮਿੰਟ ਦੋ ਲਾਏ ਆ ਪਏ ਫੂਕੇ ਜਿਹੜਾ ਪੈਣਾ ਤਾਂ ਚੱਲ ਦੁਬਾਰਾ ਕੰਮ ਚੱਲ ਪਿਆ।
ਤਾਂ ਚਾਰ ਵਜਣੇ ਆ ਜੀ, ਚਾਰ ਵਜੇ ਦੱਸਿਆ ਹੋਇਆ ਤਾਂ ਇਹ ਪਹਿਲਾਂ ਹੀ ਪੈ ਗਿਆ।
ਉਹੀ ਕਹਿੰਦਾ ਵੀ ਫਿਰ ਮੋੜ ਦਿੰਦਾ ਵਾਪਸ ਕਾ ਦੁਬਾਰਾ ਆਈ ਚਾਰ ਵਜੇ।
ਹਾਂ
ਹੋ
ਜੀ, ਮੁੜਨਾ ਚਾਹੀਦਾ ਤਾਂ ਚਾਰ ਵਜੇ ਆਪ ਦੇ ਟਾਈਮ ਦੇ ਹਿਸਾਬ ਨਾਲ।
ਹੂੰ ਚੱਲ ਦੇਖਦੇ ਉਧਰ ਲਾਗੇ ਲਪਾਈ ਕਰਨ ਫੇਰ।
ਇਹ ਪਹਿਲਾਂ ਹੀ।
ਬੋਲੇ ਹਟ ਗਿਆ ਮੀਂਹ ਜੀ, ਚੱਲ ਪਿਆ ਕੰਮ। ਇੱਧਰ ਤਾਂ ਉੱਪਰ ਉੱਪਰ ਸਰ ਜਵੇ, ਹੇਠਾਂ ਤਾਂ ਬਾਅਦ ਚ ਵੀ ਹੋ ਜੂ। ਬੋਲੇ ਨੂੰ ਨਾ ਛੇੜ ਲਿਓ ਤੁਸੀਂ, ਹੋਰ ਜਿਹਨੂੰ ਮਰਜ਼ੀ ਛੇੜ ਲਓ। ਅੱਛਾ ਨਾ ਤੰਗ ਕਰੀ ਜਾਓ ਉਹਨੂੰ।
ਨਾ ਮੈਂ ਤਾਂ ਪੁੱਛਦਾ, ਮੈਂ ਕਿਹਾ ਤੇਰੀ ਭਾਸ਼ਾ ਦੇ ਵਿੱਚ ਕਿਆ ਕਹੋਗੇ ਵੀ ਜੇ ਮੈਂ ਕਹਾਂ ਵੀ ਬੋਲਾ ਦਾਰੂ ਪੀ ਕੇ ਟੈਂ ਕਰਦਾ, ਕਹਿੰਦਾ ਐਸਾ ਹੀ ਬੋਲੇਗਾ।
ਅਭੀ ਦੇਵਰਾਜ ਨੇ ਗੁੜਤੀ ਖਾਲ ਹੈ ਦੇਵਰਾਜ, ਇਹੀ ਲਾਈਨ ਚ ਕੱਖ ਜ਼ਿਆਦਾ ਦੋ ਚ।
बहुत कख है अभी भी ये उसमें जो है ना, वहां पर जो है एक घंटा से ज्यादा लग जाना, इतना पहाड़ी एक कख जो है ना चलने नहीं देता है।
ਹੂੰ ਹੂੰ ਇਹ ਦੋ ਲਾਈਨਾਂ 'ਚ ਆ।
हाँ
ਇਹੀ ਗੰਨਾ ਥੋੜਾ ਹਲਕਾ ਦੌਰੇ ਪਾਣੀ ਜ਼ਿਆਦਾ ਲੱਗੀ ਗਿਆ।
जी,
ਇੱਧਰ ਤਾਂ ਠੀਕ ਆ ਕੱਖ।
हाँ इधर तो ठीक है
ਮੈਂ ਮਾਰਦਾ ਸਪਰੇਅ, ਮੈਂ ਕੱਲ੍ਹ ਨੂੰ ਅੱਗ ਵਿੱਚ ਵਿੱਚ ਸਾਰੀ ਸਪਰੇਅ ਮਾਰ ਦੇਣੀ।
जी। हाँ
ਮੈਂ ਤਾਂ ਪਿਆਜ਼ਾਂ ਕਰਕੇ ਰੁਕਿਆ ਵਾ, ਤਾਂ ਪਿਆਜ਼ ਪੂਜ ਤਾਂ ਹੁਣ ਹੋ ਗਏ ਖਤਮ
हाँ हाँ
ਜਿਹੜੇ ਹੈਗੇ ਤੇ ਪੱਟ ਲਏ, ਹੁਣ ਕੱਲ ਤੇ ਬਾਅਦ ਇਹਦੇ ਭਰੇ ਆ ਬਸ।
जी हाँ हम्म
ਇਹਨੂੰ ਬਣਾ ਦੇਣਾ ਇਹਨੂੰ ਸਪਰੇਅ ਮਾਰ ਕੇ।
जी
ਆ ਤਾਂ ਠੀਕ ਖੜਾ,
हाँ गन्ना तो ठीक है।
ਉਰੇ ਥੋੜਾ ਜਿਹਾ ਸਿੱਧਾ ਮੂਰੇ ਮੂਰੇ,
हाँ जैसे ये लाग लाग है कख कोहली।
ਬਾਕੀ ਉਹ ਗੁੱਡਣਾ ਉਹਦੇ ਵਿੱਚ ਜਿਹੜਾ ਮੋਟਾ ਮੋਟਾ ਕੱਖ ਆਪਾਂ ਨੇ।
जी हाँ, मोटा मोटा कोहली फेंक देना,
ਹੂੰ ਕੋਹਲੀ ਫੇਰ ਦੇਣੀ, ਪਹਿਲਾਂ ਪੱਟ ਵੀ ਦਿੱਤਾ ਫੇਰ ਲੱਗਿਆ ਆ ਦੇਖ ਲਾ।
ये कख जल्दी हटता है।
ਚੱਲ ਚਲੀਏ ਮੋਟਰ 'ਤੇ ਦੇਖੀਏ ਕਿਆ ਕਹਿੰਦਾ।